ਆਮ ਬੰਦਾ ਜਿਹੜਾ ਵੀ ਪੈਸਾ ਕਮਾਉਣਾ ਚਾਹੁੰਦਾ, ਉਹਦੇ ਕੋਲ ਇਨਵੈਸਟਮੈਂਟ ਦੇ ਦੋ ਤਿੰਨ ਤਰੀਕੇ ਹੁੰਦੇ, ਜਾਂ Bank 'ਚ FD ਕਰਾ ਲੈਂਦਾ, ਜਾਂ ਸੋਨਾ ਲੈ ਲੇਗਾ, ਜਾਂ ਪ੍ਰਾਪਰਟੀ ਲੈ ਲੇਗਾ, ਜਾਂ PPF ਹੋ ਗਿਆ, ਨੈਸ਼ਨਲ ਸੇਵਿੰਗ ਸਰਟੀਫਿਕੇਟ ਹੋ ਗਏ, ਤੇ ਜਾਂ stockmarket ਹੋ ਗਈ।
ਹੂੰ। ਜੀ। ਰਾਈਟ।
ਲੈ ਦੇ ਕੇ ਪੰਜ ਛੇ ਹੀ ਜਿਹੜੇ ਐਸੈਟ ਕਲਾਸ ਹੁੰਦੀ ਹੈ ਜਿੱਥੇ ਬੰਦਾ ਆਪਣਾ ਪੈਸਾ ਇਨਵੈਸਟ ਕਰਦਾ ਜਾਂ ਸੇਵ ਕਰਦਾ।
ਜੀ। ਰਾਈਟ।
ਔਰ ਇਹਦਾ ਜੇ ਮੈਂ ਇਤਿਹਾਸ ਕੱਢ ਕੇ ਦੇਖਾਂ, ਪਿਛਲੇ 40-50 ਸਾਲ ਦਾ ਜੇ ਆਪਾਂ ਕੱਢ ਕੇ ਦੇਖੀਏ, ਤੇ ਸਾਨੂੰ FDR ਨੇ ਤਕਰੀਬਨ 7% ਦੇ ਰਾਊਂਡ ਅਬਾਊਟ ਜਿਹੜੀ ਆ ਰਿਟਰਨ ਦਿੱਤੀ ਆ।
ਜੀ।
ਕਦੀ ਇੰਟਰਸਟ ਵੱਧ ਗਿਆ, ਕਦੀ ਘਟ ਗਏ।
ਰਾਈਟ। ਜੀ।
Gold ਦੀ ਗੱਲ ਕਰਾਂਗੇ ਤੇ Gold ਨੇ ਸਾਨੂੰ 9.17%, ਲਗਭਗ 9.25, 9.5% ਦੇ ਰਾਊਂਡ ਅਬਾਊਟ ਜਿਹੜੀ ਆ ਉਹਨੇ ਕੰਪਾਊਂਡਿੰਗ ਜਿਹੜੀ ਰਿਟਰਨ ਦਿੱਤੀ ਹੈ।
ਠੀਕ ਹੈ। ਠੀਕ ਹੈ।
ਔਰ ਜਿਹੜੀ stockmarket ਨੇ ਇਹਨਾਂ ਦੋਨਾਂ ਐਸੈਟ ਕਲਾਸ ਨੂੰ ਬਹੁਤ ਵੱਡੇ ਮਾਰਜਨ ਨਾਲ ਤਕਰੀਬਨ 15 ਤੋਂ 17% ਦੇ ਵਿੱਚ ਵਿੱਚ ਜਿਹੜੀ ਹੈ ਇਹਦੀ ਰਿਟਰਨ ਰਹੀ ਹੈ ਪਿਛਲੇ 40 ਸਾਲਾਂ ਦੇ ਵਿੱਚ।
ਠੀਕ ਹੈ।
ਤੇ ਪ੍ਰਾਪਰਟੀ ਨੂੰ ਮੈਂ ਬਹੁਤਾ ਪ੍ਰੈਫਰ ਨਹੀਂ ਕਰਦਾ, ਕਿਉਂਕਿ ਪ੍ਰਾਪਰਟੀ 'ਚ ਇੱਕ ਜਿਹੜੀ ਐਂਟਰੀ ਬੈਰੀਅਰ ਹੈ, ਇੱਕ ਤਾਂ ਬਹੁਤ ਵੱਡਾ, ਆਮ ਬੰਦੇ ਦੇ ਮਿਡਲ ਕਲਾਸ ਫੈਮਿਲੀ ਜਾਂ ਲੋਅਰ ਮਿਡਲ ਕਲਾਸ ਫੈਮਿਲੀ ਦੇ ਵੱਸ ਦਾ ਕੰਮ ਨਹੀਂ ਹੈ ਪ੍ਰਾਪਰਟੀ 'ਚ ਜਾਣਾ।
ਜੀ। ਜੀ।
ਔਰ ਦੂਸਰਾ ਉਹ 'ਚ ਲਿਕੁਇਡਿਟੀ ਨਹੀਂ ਹੈ।
ਹੂੰ।
ਲਿਕੁਇਡਿਟੀ ਮੀਨ ਤੁਹਾਨੂੰ ਕਦੀ ਐਮਰਜੈਂਸੀ 'ਚ ਪੈਸੇ ਦੀ ਲੋੜ ਪੈ ਗਈ, ਤੁਹਾਡੀ ਪ੍ਰਾਪਰਟੀ ਵਿਕਣੀ ਨਹੀਂ, ਲੈਣ ਜਾਓ ਮਿਲਦੀ ਨਹੀਂ, ਵੇਚਣ ਵਾਲੇ ਵੇਚਣੀ ਨਹੀਂ।
ਹੂੰ।
ਮੈਂ ਇਸ ਕਰਕੇ ਪ੍ਰਾਪਰਟੀ ਦੇ ਵਿੱਚ ਕਲਾਸ ਦਾ ਕੰਪੈਰੀਜ਼ਨ ਮੈਂ ਨਹੀਂ ਰੱਖਦਾ।
ਜੀ। ਜੀ।
ਤੇ ਬਾਏ ਫਾਰ ਦੇਖਿਆ ਜਾਏ ਤਾਂ stockmarket ਨੇ ਹੀ ਸਭ ਤੋਂ ਬੈਸਟ ਪਿਛਲੇ 30-40 ਸਾਲਾਂ 'ਚ ਦਿੱਤੀ ਹੈ, ਨਾ ਕੇਵਲ ਇੰਡੀਆ 'ਚ, ਆਲ ਓਵਰ ਵਰਲਡ ਦੇ ਵਿੱਚ।
ਠੀਕ ਹੈ।
ਹੁਣ ਇਹ ਤਾਂ ਕਲੀਅਰ ਹੋ ਗਿਆ ਵੀ ਆਪਾਂ ਨੂੰ ਪੈਸੇ ਤਾਂ stockmarket ਵਿੱਚ ਹੀ ਇਨਵੈਸਟ ਕਰਨੇ ਚਾਹੀਦੇ ਆ।
ਠੀਕ ਹੈ। ਹੂੰ। ਠੀਕ ਹੈ।
ਹੁਣ ਜਿਹੜੀ ਤੁਸੀਂ ਅਗਲਾ ਸਵਾਲ ਜਿਹੜਾ ਆ ਜਾਂਦਾ ਵੀ stockmarket 'ਚ ਪੈਸੇ ਕਰਨ ਤੇ ਪੈਸੇ ਕਮਾਈਏ ਕਿੱਦਾਂ, ਇਹਦੇ ਵਿੱਚ ਕੰਮ ਕਰਨ ਦੇ ਤਰੀਕੇ ਮੋਟੇ-ਮੋਟੇ ਤੌਰ ਤੇ ਜੇ ਗੱਲ ਕਰੀਏ ਤਾਂ ਤਿੰਨ ਹੀ ਹੈ।
ਹੂੰ।
ਤਿੰਨ ਤਰੀਕੇ ਨਾਲ ਇਸ ਪੈਸੇ ਇਸ ਮਾਰਕੀਟ 'ਚ ਇਨਵੈਸਟ ਜਾਂ ਕੀਤੇ ਜਾ ਸਕਦੇ ਆ।
ਜੀ। ਹੂੰ। ਠੀਕ ਹੈ।
ਪਹਿਲਾ ਤਾਂ ਸਭ ਤੋਂ ਹੈ ਜਿਹੜਾ ਟ੍ਰੇਡਿੰਗ ਦੀ ਗੱਲ ਕਰਦੇ ਹਾਂ ਆਪਾਂ, ਇੱਕ ਟ੍ਰੇਡਿੰਗ ਦਾ ਹੁੰਦਾ।
ਜੀ।
ਦੂਸਰਾ ਤਰੀਕਾ ਹੁੰਦਾ ਵੀ ਆਪਣੇ ਮਰਜ਼ੀ ਨਾਲ ਕੋਈ ਸ਼ੇਅਰ ਖਰੀਦ ਲੈਣੇ, ਰਿਸਰਚ ਕਰਕੇ, ਕੋਈ ਜਿੰਨੀ ਕੁ ਸਮਝ ਬੰਦੇ ਨੂੰ ਹੁੰਦੀ ਆ ਜਾਂ ਕਿਸੇ ਦੇ ਦੋਸਤ ਮਿੱਤਰ ਦੇ ਕਹੇ ਤੇ ਤੇ ਕੋਈ ਸ਼ੇਅਰ ਖਰੀਦ ਲੈਣੇ।
ਜੀ। ਹੂੰ। ਜੀ। ਜੀ।
ਤੇ ਤੀਸਰਾ ਹੁੰਦਾ ਐਕਸਪਰਟ ਬੰਦੇ ਦੀ ਗਾਈਡੈਂਸ ਲੈਣੀ, ਜਿਹਨੂੰ ਆਪਾਂ ਕਹਿੰਦੇ Mutual Fund.
ਠੀਕ ਹੈ।
ਲੈ ਦੇ ਕੇ ਮੋਟੇ-ਮੋਟੇ ਤੌਰ ਤੇ ਤਿੰਨ ਹੀ ਤਰੀਕੇ ਨੇ, ਇੱਕ ਟ੍ਰੇਡਿੰਗ ਦਾ, ਇੱਕ ਆਪਣੀ ਮਰਜ਼ੀ ਨਾਲ ਸ਼ੇਅਰ ਦੇ ਸਟਾਕ ਸਪੈਸੀਫਿਕ ਸ਼ੇਅਰ ਲੈਣੇ, ਔਰ ਤੀਸਰਾ ਹੈ Mutual Fund ਦੇ ਥਰੂ ਜਿਹੜੇ ਇਨਵੈਸਟਮੈਂਟ ਕਰਨੀ।
ਜੀ। ਜੀ। ਠੀਕ ਹੈ। ਸਹੀ ਤਰੀਕਾ ਕੀ ਹੈ? ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਹੁਣ stockmarket 'ਚ ਪੈਸਾ ਤਾਂ ਜਾਣਾ, ਪਰ ਜਾਵੇ ਕਿਵੇਂ?
ਬਿਲਕੁਲ, ਮੈਂ ਤਿੰਨਾਂ ਦੇ ਪਲੱਸ ਮਾਈਨਸ ਪੁਆਇੰਟ ਸਾਰੇ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਤਾਂ ਕਿ ਇੱਕ ਇਨਫੋਰਮਡ ਡਿਸੀਜਨ ਜਿਹੜੇ ਆ ਤੁਹਾਡੇ ਸਰੋਤੇ ਲੈ ਸਕਣ।
ਹਾਂ।
ਪਹਿਲੀ ਗੱਲ ਤਾਂ ਮੈਂ ਗੱਲਾਂ ਕਰਾਂਗਾ ਟ੍ਰੇਡਿੰਗ ਦੀ, ਕਿਉਂਕਿ ਕੋਵਿਡ ਤੱਕ ਜੇ ਗੱਲ ਕਰੀਏ, ਡੀਮੈਟ ਅਕਾਊਂਟ ਖੁੱਲ੍ਹਣੇ ਸ਼ੁਰੂ ਹੋਏ ਸੀ 1995 'ਚ।
ਜੀ। ਜੀ।
1995 ਤੋਂ ਲੈ ਕੇ ਕੋਵਿਡ ਤੋਂ ਪਹਿਲਾਂ 2019 ਸਨ ਤੱਕ ਤਕਰੀਬਨ ਇੰਡੀਆ 'ਚ ਲਗਭਗ 4 ਕਰੋੜ ਤੇ 7 ਲੱਖ ਅਕਾਊਂਟ ਖੁੱਲ੍ਹੇ ਸੀਗੇ ਡੀਮੈਟ ਦੇ ਅਕਾਊਂਟ।
ਠੀਕ ਹੈ। ਜੀ।
ਤਕਰੀਬਨ ਕਿੰਨਾ 24 ਸਾਲ ਦਾ ਵਕਫਾ ਹੈਗਾ।
ਹਾਂ।
ਲੇਕਿਨ 2020 ਤੋਂ 2024 ਤੱਕ ਦੀ ਜੇ ਗੱਲ ਕਰੀਏ, 4-5 ਸਾਲਾਂ ਦੀ ਆਪਾਂ ਜੇ ਗੱਲ ਕਰਦੇ ਹਾਂ, ਹੁਣ ਸਾਡੇ ਤਕਰੀਬਨ 18 ਕਰੋੜ ਅਕਾਊਂਟ ਹੋ ਗਏ ਨੇ।
ਜੀ।
That means 14 crore account ਪਿਛਲੇ 4-5 ਸਾਲਾਂ 'ਚ ਹੀ ਖੁੱਲ੍ਹੇ ਨੇ।
ਠੀਕ ਹੈ।
ਤੇ ਬਹੁਤ ਵੱਡੀ ਗਿਣਤੀ ਜਿਹੜੀ ਕੋਵਿਡ ਤੋਂ ਬਾਅਦ ਇਸ ਮਾਰਕੀਟ 'ਚ ਐਂਟਰ ਕੀਤੀ ਹੈ, ਔਰ ਉਹਦੇ 'ਚ ਬਹੁਤ ਵੱਡੀ ਗਿਣਤੀ ਹੈ ਜਿਹੜੀ ਕਿ ਟ੍ਰੇਡਿੰਗ ਦੇ ਚੱਕਰ 'ਚ ਪੈ ਜਾਂਦੀ ਹੈ।
ਰਾਈਟ। ਹੂੰ। ਰਾਈਟ।
ਟ੍ਰੇਡਿੰਗ ਬਹੁਤ ਈਜ਼ੀ ਲੱਗਦਾ ਦੇਖਣ ਨੂੰ ਤੇ ਬੜਾ ਫੈਸੀਨੇਟਿੰਗ ਹੈ, ਐਕਸਾਈਟਿੰਗ ਹੈ, ਲੇਕਿਨ ਅੱਜ ਜਿੱਦਾਂ ਪਿੱਛੇ ਸੈਬੀ ਦਾ ਡਾਟਾ ਆਇਆ, ਤਕਰੀਬਨ ਹਾਰਡਲੀ 10-15 ਮਿੰਟ 15 ਦਿਨ ਪਹਿਲਾਂ ਦਾ ਜਿਹੜਾ ਲੇਟੈਸਟ ਡਾਟਾ ਆਇਆ, ਸੈਬੀ ਨੇ ਪਹਿਲਾਂ ਜਿਹੜਾ ਪੁਰਾਣਾ ਡਾਟਾ ਸੀਗਾ, that is ਉਹ 'ਚ 85 ਤੋਂ 99% ਜਿਹੜੇ ਤਕਰੀਬਨ ਇਸ ਟ੍ਰੇਡਿੰਗ ਦੇ ਵਿੱਚ ਜਿਹੜੇ ਪੈ ਜਾਂਦੇ ਆ, ਆਪਣਾ ਸਭ ਕੁਝ ਗਵਾ ਲੈਂਦੇ ਆ ਇਸ ਟ੍ਰੇਡਿੰਗ ਦੇ ਤਰੀਕੇ ਦੇ ਨਾਲ।
ਹੂੰ। ਜੀ ਜੀ। ਠੀਕ ਹੈ। ਜੀ। ਠੀਕ ਹੈ। ਅੱਛਾ।
ਔਰ ਜਿਹੜਾ ਹੁਣ ਲੇਟੈਸਟ ਡਾਟਾ ਆਇਆ, that is 93%, ਹੋਰ ਰੇਸ਼ੋ ਵੱਧ ਗਈ ਹੈ।
93% ਲੋਕ ਫੇਲ ਹੋ ਗਏ।
93% ਇਸ ਮਾਰਕੀਟ 'ਚ ਜਿਹੜੇ ਟ੍ਰੇਡਿੰਗ ਕਰਨ ਆਉਂਦੇ ਆ, ਉਹ ਆਪਣਾ ਸਭ ਕੁਝ, ਜ਼ਿੰਦਗੀ ਭਰ ਦੀ ਸੇਵਿੰਗ ਆਪਣੀ ਬਰਬਾਦ ਕੇ ਰੋੜ ਕੇ ਬਹਿ ਜਾਂਦੇ ਆ।
ਹਾਂ।
ਫਿਰ ਕਹਿੰਦੇ ਜੀ ਇਹ ਜੂਆ ਆ, ਇਹਦੇ 'ਚ ਤਾਂ ਮਰ ਜਾਂਦੀ ਦੁਨੀਆ।
ਹੂੰ ਹੂੰ।
ਉਹ ਸਹੀ ਆ, ਜੋ ਕਹਿੰਦੇ ਆ ਉਹ ਸਹੀ ਆ।
ਅੱਛਾ। ਹੂੰ।
ਲੇਕਿਨ ਇਹ ਖਾਲੀ ਇੱਥੇ ਇੰਡੀਆ ਦਾ ਡਾਟਾ ਦੀ ਨਾ ਮੈਂ ਗੱਲ ਕਰਾਂ, ਤੁਸੀਂ ਆਲ ਓਵਰ ਵਰਲਡ ਲੈ ਲਓ, ਦੁਨੀਆ ਦੇ ਕਿਸੇ ਮਰਜ਼ੀ ਮੁਲਕ 'ਚ, ਤੁਸੀਂ ਅਮਰੀਕਾ ਚਲ ਜਾਓ, ਜਾਪਾਨ ਚਲ ਜਾਓ, ਹਾਂਗਕਾਂਗ, ਚਾਈਨਾ, ਜਿਹੜੀ ਵੀ ਕੰਟਰੀ 'ਚ ਲੋਕ ਟ੍ਰੇਡਿੰਗ ਕਰਦੇ, ਸਾਰੀ ਦੁਨੀਆ 'ਚ ਕਰਦੇ ਆ।
ਜੀ। ਠੀਕ ਹੈ। ਹਾਂ। ਹੂੰ। ਜੀ।
ਔਰ ਉੱਥੇ ਫੇਲਿਅਰ ਜਿਹੜੀ ਆ 85 ਤੋਂ 95% ਹੀ ਹੈ।
ਠੀਕ ਹੈ।
ਸਾਰੀ ਦੁਨੀਆ 'ਚ ਜਿਹੜੇ ਲੋਕ ਟ੍ਰੇਡਿੰਗ ਦੇ ਚੱਕਰ 'ਚ ਪੈ ਜਾਂਦੇ ਆ, 85 ਤੋਂ 95% ਲੋਕ ਇਸ ਮਾਰਕੀਟ 'ਚ ਆਪਣਾ ਸਭ ਕੁਝ ਰੋੜਦੇ।
ਠੀਕ ਹੈ।
ਔਰ ਇਹ ਵੀ ਵੱਡੀ ਮੈਂ ਗੱਲ ਦੱਸਦਾ ਵੀ ਇਹ ਟ੍ਰੇਡਿੰਗ ਵੀ ਹੈ ਨਾ ਜਿਹੜਾ, ਇਹ ਜ਼ੀਰੋ ਸਮ ਗੇਮ ਹੈ।
ਹੂੰ।
ਹੁਣ ਹਾਂ, ਜ਼ੀਰੋ ਸਮ ਗੇਮ, ਹੁਣ ਤੁਸੀਂ ਵੀ ਕਹਿਣ ਵੀ ਉਹ ਕੀ ਹੁੰਦਾ ਜ਼ੀਰੋ ਸਮ ਗੇਮ?
ਜ਼ੀਰੋ ਸਮ। ਹਾਂ। ਜੀ।
ਮੈਂ ਤਾਂ ਦੇਸੀ ਭਾਸ਼ਾ ਨਾਲ ਸਮਝਾ ਦਿੰਦਾ।
ਹਾਂ।
ਦੋ ਬੰਦੇ ਤਾਸ਼ ਖੇਡਦੇ ਪਏ ਪੈਸੇ ਲਾ ਕੇ, ਤੁਸੀਂ ਮੈਨੂੰ ਇਹ ਦੱਸੋ ਦੋਨੋਂ ਜਿੱਤ ਸਕਦੇ?
ਠੀਕ ਹੈ। ਨਹੀਂ।
ਨਹੀਂ ਜਿੱਤਣਗੇ ਨਾ।
ਹੂੰ।
ਇੱਕ ਬੰਦਾ ਕਿੰਨਾ ਪੈਸਾ ਜਿੱਤੇਗਾ?
ਹਾਂ।
ਜਿੰਨਾ ਦੂਜਾ ਹਾਰਿਆ।
ਠੀਕ ਹੈ।
ਮਤਲਬ ਇੱਕ ਪਾਕਟ 'ਚ ਪੈਸੇ ਨਿਕਲੇ, ਦੂਜੀ ਪਾਕਟ 'ਚ ਗਏ ਤਾਸ਼ ਖੇਡਦੇ।
ਹੂੰ। ਹਾਂ।
ਇਹਨੂੰ ਕਹਿੰਦੇ ਜ਼ੀਰੋ ਸਮ ਗੇਮ। ਇੱਕ ਬੰਦੇ ਦਾ ਜਿੰਨਾ ਲਾਸ ਆ, ਦੂਜੇ ਦਾ ਇਕੁਅਲ ਅਮਾਉਂਟ ਪ੍ਰੋਫਿਟ ਹੈ।
ਠੀਕ ਹੈ। ਹਾਂ। ਪ੍ਰੋਫਿਟ ਹੈ।
ਸਿੰਪਲ।
ਠੀਕ ਹੈ।
ਹੁਣ ਕਲੀਅਰ ਹੋ ਗਿਆ ਜ਼ੀਰੋ ਸਮ ਗੇਮ?
ਜੀ।
ਟ੍ਰੇਡਿੰਗ ਵੀ ਜ਼ੀਰੋ ਸਮ ਗੇਮ ਹੈ।
ਯਾਨੀ ਕਿ 93% ਜਿਹੜੇ ਲੋਕ ਫੇਲ ਹੋਏ ਨੇ, ਉਹਨਾਂ ਦਾ ਪੈਸਾ 7% ਦੇ ਕੋਲ ਹੈ।
ਐਗਜ਼ੈਕਟਲੀ ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀਗਾ, ਬਿਲਕੁਲ ਇਹੀ ਸਹੀ। ਤੁਸੀਂ ਇੱਕ ਸਟੈਪ ਪਹਿਲਾਂ ਹੀ ਆ ਗਏ, ਤਾਂ ਮੈਂ ਉਹੀ ਤੁਹਾਨੂੰ ਦੱਸ ਰਿਹਾ ਬਈ ਜਿਹੜਾ ਟ੍ਰੇਡਿੰਗ ਆ ਉਹ ਵੀ ਜ਼ੀਰੋ ਸਮ ਗੇਮ ਹੈ।
ਠੀਕ ਹੈ।
ਔਰ ਉਹਦੇ 'ਚ ਅਗਲਾ ਸਵਾਲ ਇਹ ਆ ਜਾਂਦਾ ਵੀ ਜੇ 93% ਗਵਾ ਰਹੇ ਆ, 7% ਜਿਹੜੇ ਕਮਾ ਰਹੇ ਆ, ਉਹਨਾਂ 'ਚ ਫਰਕ ਕੀ ਆ?
ਬਿਲਕੁਲ। ਹੂੰ।
ਕਿਉਂਕਿ ਟ੍ਰੇਡਿੰਗ ਜਿਹੜੀ ਹੈ ਨਾ, ਦੋ ਧਿਰਾਂ ਦੀ ਲੜਾਈ ਆ। ਤੁਸੀਂ ਸ਼ੇਅਰ ਮਾਰਕੀਟ ਚੱਲਦੀ ਪਈ ਹੈ, ਤੁਸੀਂ ਕੋਈ ਸ਼ੇਅਰ ਆ 150 ਰੁਪਏ 'ਚ ਲਿਆ, ਮੈਂ ਥੋੜ੍ਹਾ ਜਿਹਾ ਹੋਰ ਇਲੈਬੋਰੇਟ ਕਰਦਾ ਨਾ, 150 'ਚ ਲਿਆ, ਸ਼ਾਮ ਨੂੰ ਉਹ 160 ਰੁਪਏ ਹੋ ਗਿਆ।
ਜੀ। ਜੀ। ਹਾਂ। ਬਿਲਕੁਲ ਜੀ। ਜੀ। ਰਾਈਟ।
ਤੁਹਾਨੂੰ ਕਿੰਨੇ ਪੁਆਇੰਟ ਦਾ ਫਾਇਦਾ ਹੋਇਆ?
10।
10 ਪੁਆਇੰਟ ਦਾ।
ਜੀ।
ਤੇ ਜਦੋਂ ਤੁਸੀਂ 150 'ਚ ਲਿਆ ਸੀ, ਉਹ ਸੌਦਾ ਹਵਾ 'ਚ ਤਾਂ ਹੋਇਆ ਨਹੀਂ, ਕਿਸੇ ਨੇ ਵੇਚਿਆ ਤਾਂ ਤੁਸੀਂ ਲਿਆ, ਉਹਨੂੰ ਕਿੰਨੇ ਪੁਆਇੰਟ ਦਾ ਲਾਸ ਹੈ?
ਹਾਂ। ਬਿਲਕੁਲ। ਹਾਂ। 10।
ਸਿੰਪਲ, ਤੁਹਾਡਾ 10 ਪੁਆਇੰਟ ਦਾ ਪ੍ਰੋਫਿਟ ਹੈ, ਉਹਦਾ 10 ਪੁਆਇੰਟ ਦਾ ਲਾਸ ਹੈ।
ਹੂੰ। ਜੀ।
ਲੇਕਿਨ ਜਦੋਂ 150 'ਚ ਅਸੀਂ ਸੌਦਾ ਕੀਤਾ, ਉਸ ਵੇਲੇ ਸਾਨੂੰ ਨਹੀਂ ਪਤਾ ਸੀ ਵੀ ਇਹ ਸ਼ਾਮ ਨੂੰ 160 ਹੋਣਾ ਕਿ 140 ਹੋਣਾ ਜਾਂ 135 ਹੋਣਾ ਜਾਂ 180 ਹੋਣਾ, ਸਾਨੂੰ ਨਹੀਂ ਪਤਾ।
ਹਾਂ। ਹੂੰ। ਬਿਲਕੁਲ।
ਸੌਦਾ ਕਰਨ ਲੱਗੇ ਸਾਨੂੰ ਨਹੀਂ ਪਤਾ।
ਜੀ। ਬਿਲਕੁਲ।
ਦੋਨਾਂ ਚੋਂ ਦੋ ਧਿਰਾਂ ਦੀ ਲੜਾਈ ਹੈ, ਇੱਕ ਧਿਰ ਨੇ ਜਿਹਨੇ ਠੀਕ ਹੋਣਾ ਉਹਨੂੰ ਸ਼ਾਮ ਨੂੰ ਪ੍ਰੋਫਿਟ ਹੋਣਾ, ਜਿਹੜੀ ਧਿਰ ਗਲਤ ਹੋਣੀ ਆ ਉਹਨੂੰ ਸ਼ਾਮ ਨੂੰ ਲਾਸ ਆਉਣਾ।
ਹਾਂ। ਠੀਕ ਹੈ।
ਕਲੀਅਰ ਹੋ ਗਿਆ?
ਜੀ।
ਹੁਣ ਸੇਮ ਜਿੱਦਾਂ ਤੁਸੀਂ ਦੱਸਿਆ ਵੀ 93% ਗਏ ਤੇ 7% ਲੋਕ ਕਮਾ ਰਹੇ, ਹੁਣ ਫਰਕ ਕੀ ਹੈ ਦੋਨਾਂ 'ਚ?
ਜੀ। ਬਿਲਕੁਲ। ਹੂੰ।
ਹੁਣ ਮੈਂ ਉਹੀ ਕਲੀਅਰ ਕਰਨ ਲੱਗਾ, ਥੋੜ੍ਹਾ ਜਿਹਾ ਕਲੀਅਰ ਹੋ ਜਾਏ।
ਜੀ।
ਅੱਜ ਦੀ ਤਰੀਕ 'ਚ ਕੀ ਹੈ ਵੀ ਇਹਨੂੰ ਫਿਰ ਮੈਂ ਸਿੰਪਲ ਭਾਸ਼ਾ 'ਚ ਸਮਝਾਵਾਂ, ਦੋ ਧਿਰਾਂ 'ਚ ਲੜਾਈ ਹੋ ਰਹੀ ਹੈ।
ਰਾਈਟ।
ਇੱਕ ਧਿਰ ਤਾਂ ਲੜਦੀ ਪਈ ਆ ਲਾਠੀਆਂ ਦੇ ਨਾਲ ਤੇ ਦੂਜੀ ਧਿਰ ਕੋਲ ਹੈਗੀ AK-47 ਆ, LMG ਵੀ ਆ, ਟੈਂਕ ਵੀ ਆ, ਐਂਬੁਸ਼ ਵੀ ਕਰਨਾ ਆਉਂਦਾ, ਸਟ੍ਰੈਟਜੀ ਵੀ ਲਾਉਣੀ ਆਉਂਦੀ ਹੈ।
ਜੀ। ਹਾਂ।
ਤੇ ਲਾਠੀਆਂ ਵਾਲਾ ਜਿੱਤੂਗਾ ਕਿ AK-47 ਵਾਲਾ ਜਿੱਤੂਗਾ?
ਇਹ ਸੁਭਾਵਿਕ ਹੈ, AK-47 ਵਾਲਾ ਜਿੱਤੇਗਾ।
ਸਿੰਪਲ।
ਹਾਂ।
ਹੁਣ ਇਹ ਹੀ ਆ ਵੀ ਜਿਹੜੇ ਨਵੀਂ ਜਨਰੇਸ਼ਨ ਜਿਹੜੀ 2020 ਤੋਂ ਬਾਅਦ ਇਸ ਮਾਰਕੀਟ 'ਚ ਆਈ ਆ, ਉਹਨਾਂ ਨੂੰ ਲੱਗਦਾ ਵੀ ਟ੍ਰੇਡਿੰਗ ਬਹੁਤ ਸੌਖਾ ਤੇ ਈਜ਼ੀ ਵੇ ਆ।
ਹਾਂ। ਹੂੰ।
ਇੱਕ ਵੀਡੀਓ ਦੇਖ ਲਈ, ਦੋ ਵੀਡੀਓ ਦੇਖ ਲਈਆਂ, ਇੱਕ ਦੋ ਕੋਰਸ ਅਟੈਂਡ ਕਰ ਲਿਆ ਤੇ ਮੋਬਾਈਲ ਤੇ ਇੱਕ ਐਪ ਡਾਊਨਲੋਡ ਕਰ ਲਈ, ਤੇ ਅੱਗੇ ਦੂਜੀ ਧਿਰ ਕੋਲ ਕੀ ਟੂਲਸ ਹੈਗੇ ਆ ਉਹ ਤਾਂ ਸਾਨੂੰ ਪਤਾ ਹੀ ਨਹੀਂ।
ਹੂੰ। ਜੀ। ਹਾਂ।
ਉੱਥੇ FII ਬੈਠੇ ਆ, ਬੜੇ ਬੜੇ ਵੱਡੀ ਇਹਨੇ ਐਕਸਪੀਰੀਅੰਸ, 30 30 40 40 ਸਾਲ ਦਾ ਐਕਸਪੀਰੀਅੰਸ ਲੈ ਕੇ ਵੱਡਾ ਸੈਟਅਪ ਬਣਾ ਕੇ ਬੈਠੇ ਆ, ਤੇ ਤੁਸੀਂ ਇੱਕ ਮੋਬਾਈਲ 'ਚ ਐਪ ਲੈ ਕੇ ਦੋ ਕਰਕੇ ਤੇ ਤੁਸੀਂ ਕੀ ਚਾਂਸਸ ਹੈ ਤੁਸੀਂ ਉਹਨਾਂ ਨੂੰ ਕਿੱਦਾਂ ਹਰਾ ਲਓਗੇ?
ਹਾਂ। ਹੂੰ। ਹੂੰ।
ਤਾਂ ਮੇਰੀ ਇਹ ਹੈ ਵੀ ਜਿਹੜੇ ਵੀ ਬੰਦੇ ਟ੍ਰੇਡਿੰਗ ਦੇ ਚੱਕਰ 'ਚ ਪੈਂਦੇ ਆ, ਉਹ ਬਿਲਕੁਲ ਇਸ ਚੱਕਰ 'ਚ ਨਾ ਪੈਣ।
ਡਾਇਰੈਕਟ stockmarket 'ਚ ਪੈਸਾ ਨਹੀਂ ਲਾਉਣਾ ਚਾਹੀਦਾ।
ਨਹੀਂ, ਉਹ ਦੂਜੀ ਆਪਸ਼ਨ ਹੈ। ਪਹਿਲੀ ਆਪਸ਼ਨ ਜਿਹੜੀ ਮੈਂ ਟ੍ਰੇਡਿੰਗ ਦੀ ਗੱਲ ਕਰ ਰਿਹਾ, ਵੀ ਟ੍ਰੇਡਿੰਗ 'ਚ ਜੇ ਤੁਸੀਂ ਕਰੋਗੇ ਤੁਹਾਡਾ ਮੈਂਟਲ ਬੈਲੈਂਸ ਵਿਗੜ ਜਾਊਗਾ, ਕਿਉਂਕਿ ਜਦੋਂ ਹਾਰਡ ਅਰਨਡ ਤੁਹਾਡੀ ਸੇਵਿੰਗ, ਤੁਹਾਡੀ ਕਮਾਈ ਜੇਬ 'ਚੋਂ ਤੁਹਾਡੇ ਉੜਨੀ ਹੈ ਤੇ ਉਹ ਤਕਲੀਫ ਹੋਣੀ ਹੈ, ਮੈਂਟਲ ਬੈਲੈਂਸ ਵਿਗੜੇਗਾ, ਫੈਮਿਲੀ 'ਚ ਇਮੋਸ਼ਨਲ ਬੈਲੈਂਸ ਵਿਗੜੇਗਾ, ਲੜਾਈ ਝਗੜੇ ਹੋਣਗੇ, ਆਪਣੇ ਕੰਮ ਧੰਦੇ ਤੋਂ, ਆਪਣੀ ਨੌਕਰੀ ਤੋਂ ਡਿਸਟਰਬ ਹੋ ਜਾਓਗੇ।
ਠੀਕ ਹੈ। ਠੀਕ ਹੈ। ਹਾਂ। ਹੂੰ। ਜੀ। ਹਾਂ। ਬਿਲਕੁਲ।
ਤੇ ਇਹ ਰਸਤਾ ਆਪਾਂ ਜਾਣਾ ਹੀ ਕਿਉਂ ਵੀ ਜਿੱਥੇ 93% ਚਾਂਸਸ ਸਾਡੀ ਬਰਬਾਦੀ ਦੇ ਆ, ਤੇ ਆਪਾਂ ਉਸ ਪਾਸੇ ਚੱਲੀਏ ਜਿੱਥੇ 100% ਸਾਨੂੰ ਪ੍ਰੋਫਿਟ ਦੇ ਆ ਸਕਦੇ ਇਸ ਮਾਰਕੀਟ 'ਚ।
ਹੂੰ। ਰਿਸਕ ਹੈ। ਹੂੰ।
ਆਪਾਂ ਉਸ ਤੇ ਵੀ ਆਵਾਂਗੇ ਵੀ ਆਪਾਂ ਉਹ ਦੂਜਾ ਰਸਤਾ ਕਿਹੜਾ?
ਜੀ। ਹਾਂ।
ਦੂਜਾ ਰਸਤਾ ਤਾਂ ਇੱਕ ਇਹ ਹੈਗਾ ਵੀ ਲੋਕੀ ਆਪਣੀ ਰਿਸਰਚ ਦੇਖਦੇ ਜਾਂ ਟੀਵੀ ਤੋਂ ਦੇਖ ਲਿਆ ਜਾਂ ਅਖਬਾਰਾਂ 'ਚੋਂ ਪੜ੍ਹ ਲਿਆ ਵੀ ਆਹ ਜੀ ਫਲਾਨੀ ਕੰਪਨੀ ਦਾ ਸ਼ੇਅਰ ਹੈ, ਇਹ ਲੈ ਲਓ ਜੀ, ਇਹ ਤੇਜ਼ ਲੱਗਦਾ।
ਜੀ। ਹੂੰ। ਜੀ।
ਠੀਕ ਹੈ ਨਾ? ਤੁਸੀਂ ਆਪਣੀ ਮਰਜ਼ੀ ਨਾਲ ਸਮਝੋ 10 ਕੁ ਸ਼ੇਅਰ ਲੈ ਲਏ, ਮੈਂ ਐਗਜ਼ਾਮਪਲ ਲੈ ਕੇ ਚੱਲਦਾ, 10 ਅਲੱਗ-ਅਲੱਗ ਕੰਪਨੀਆਂ ਦੇ ਲੈ ਲਏ, ਜਿਨ੍ਹਾਂ ਨੇ ਤਾਂ ਹੁਣ ਕੋਵਿਡ ਤੋਂ ਬਾਅਦ ਲਏ ਆ, ਮਾਰਕੀਟ ਦੀ ਤੇਜ਼ੀ ਚੱਲਦੀ ਪਈ ਆ, ਤੁਸੀਂ ਜਿਹੜਾ ਮਰਜ਼ੀ ਸ਼ੇਅਰ ਲੈ ਲਓ, ਥੋੜ੍ਹਾ ਜਾਂ ਬਹੁਤਾ ਹਰ ਕੋਈ ਵਧਿਆ ਹੀ ਵਧਿਆ, ਕਿਉਂਕਿ ਅਜੇ ਮੰਦਾ ਦੇਖਿਆ ਨਹੀਂ, ਅਜੇ ਤਾਂ ਜਸਟ ਥੋੜ੍ਹਾ ਜਿਹਾ ਛੋਟਾ ਜਿਹਾ 5-7% 8% ਮਾਰਕੀਟ ਘਟੀ ਆ, ਤੇ ਲੋਕੀ ਅਜੇ ਵੀ ਹਾਏ ਤੋਬਾ ਹਾਏ ਤੋਬਾ ਕਰਨ ਲੱਗ ਪਏ ਵੀ ਸ਼ੇਅਰ ਸਾਡੇ 40% ਘਟ ਗਏ।
ਹੂੰ। ਠੀਕ ਹੈ। ਹੂੰ। ਜੀ। ਜੀ। ਰਾਈਟ। ਜੀ। ਹੂੰ। ਹਾਂ।
ਦੇਖੋ, ਤੇ 8-10 ਕੰਪਨੀਆਂ ਸ਼ੇਅਰ ਲਏ ਨਾ, ਸਾਰੀਆਂ ਕੰਪਨੀਆਂ ਡੈੱਡ ਨਹੀਂ ਹੋਣੀਆਂ, ਸਾਰੀਆਂ ਕੰਪਨੀਆਂ ਮਲਟੀਪਲਾਈ ਨਹੀਂ ਹੋਣੀਆਂ।
ਹੂੰ। ਜੀ।
ਮੈਂ ਮੋਟੇ-ਮੋਟੇ ਤੌਰ ਤੇ ਰੇਸ਼ੋ ਦੀ ਜੇ ਗੱਲ ਕਰਾਂ, ਵਿੱਚੋਂ 10 ਚੋਂ 3-4 ਕੰਪਨੀਆਂ ਤਾਂ ਤੁਹਾਡੀਆਂ ਉੱਥੇ ਕੁ ਰਹਿ ਜਾਣੀਆਂ, ਵਿੱਚੋਂ 2-3 ਕੰਪਨੀਆਂ ਤੁਹਾਡੀਆਂ ਡੈੱਡ ਹੋ ਜਾਣੀਆਂ, ਤੇ 2-3 ਕੰਪਨੀਆਂ ਹੋ ਸਕਦਾ ਤੁਹਾਡੀਆਂ ਮਲਟੀਪਲਾਈ ਵੀ ਕਰ ਜਾਣ।
ਰਾਈਟ। ਜੀ। ਰਾਈਟ। ਜੀ। ਹੂੰ।
ਹੁਣ ਉਹਦੇ 'ਚ ਕੀ ਹੋਣਾ ਵੀ ਜਿਹੜੀਆਂ ਤਾਂ ਡੈੱਡ ਹੋਣੀਆਂ ਉਹ ਤਾਂ ਪਈਆਂ ਰਹਿਣੀਆਂ ਕਿਉਂ ਪਈਆਂ ਰਹਿਣੀਆਂ?
ਹਾਂ। ਜੀ।
ਕਿਉਂਕਿ ਜਿਹੜੀ ਤੁਸੀਂ 100 ਰੁਪਏ ਚੀਜ਼ ਖਰੀਦੀ, ਮੈਂ ਪਹਿਲਾਂ ਉਹਦੀ ਗੱਲ ਕਰਦਾ ਜਿਹੜੀ ਡੈੱਡ ਹੋਣੀ ਹੈ, 100 ਤੋਂ 102 3 ਹੋਈ, ਮੁੜ ਕੇ 80 ਰਹਿ ਗਈ,
ਜੀ। ਠੀਕ ਹੈ। ਜੀ।
ਤੁਸੀਂ ਕਹਿਣਾ ਯਾਰ ਮੈਂ ਗਲਤ ਆਈਟਮ ਲੈ ਲਈ, ਇਦਾਂ ਕਰਦਾ ਮੈਂ 100 ਹੋਰ ਲੈ ਲੈਣਾ, ਜਦੋਂ 90 ਆਇਆ ਨਾ, 90 ਦੀ ਮੇਰੀ ਐਵਰੇਜ ਆ ਜਾਣੀ ਹੈ।
ਹਾਂ ਹਾਂ।
ਪਹਿਲਾਂ ਮੈਂ 100 ਚ ਲਈ, ਹੁਣ 80 90 ਜਦੋਂ ਆਊਗਾ ਤੇ ਮੈਂ ਵਿੱਚੋਂ ਨਿਕਲ ਜਾਣਾ।
ਹੂੰ। ਰਾਈਟ, ਹਾਂ, ਪੂਰੇ ਕਰਕੇ ਨਿਕਲ ਜਾਣਾ।
ਪਹਿਲਾ ਮਾਈਂਡਸੈਟ ਕੀ ਸੀ ਜਿੱਦਣ ਲਿਆ ਵੀ 100 ਵਾਲੀ ਆਈਟਮ ਲਈ ਹੈ, ਇਹਨੂੰ 200, 300, 400 ਮਲਟੀਪਲਾਈ ਕਰਕੇ ਵੇਚਣੀ ਹੈ।
ਹੂੰ ਹੂੰ। ਹਾਂ।
ਜਿੱਦਾਂ ਹੀ 80 ਆਈ ਆ, ਮਾਈਂਡਸੈਟ ਚੇਂਜ ਹੋ ਗਿਆ।
ਚੇਂਜ ਹੋ ਗਿਆ।
ਆਪਾਂ ਪੈਸੇ ਬਾਹਰ ਕਿੱਦਾਂ ਆਪਣੇ ਕੱਢਣੇ ਆ, ਆਪਾਂ ਫੋਕਸ ਉੱਥੇ ਹੋ ਗਿਆ, ਪ੍ਰੋਫਿਟ ਤਾਂ ਕੱਲ ਖਤਮ ਹੋ ਗਈ।
ਹਾਂ। ਹੂੰ। ਖਤਮ ਹੋ ਗਈ।
ਹੁਣ ਤੁਸੀਂ ਉਡੀਕਣਾ ਵੀ 80 ਚ ਲਿਆ ਸੀ, 100 ਚ ਲਿਆ ਸੀ, 90 ਦੀ ਐਵਰੇਜ ਆ ਗਈ ਤੇ ਮੇਰਾ ਜਿੱਦਾਂ 90 ਹੋਊਗਾ ਤਾਂ ਮੈਂ ਨਿਕਲ ਜਾਊਂਗਾ।
ਹਾਂ।
ਉਹ 90 ਆਉਣਾ ਨਹੀਂ, ਉਹ 83, 84, 85 ਜਾ ਕੇ ਮੁੜ ਕੇ 60 ਰਹਿ ਜਾਣਾ।
ਹੂੰ। ਠੀਕ ਹੈ, ਜਿਹੜੇ ਹੋਰ ਲਾਏ ਉਹ ਵੀ ਗਏ।
ਠੀਕ ਆ, ਉਹ ਲਾਏ ਉਹ ਵੀ ਕਹਿਣਾ ਯਾਰ ਇਹ ਤਾਂ ਬਹੁਤ ਜ਼ਿਆਦਾ ਗੜਬੜ ਹੋ ਗਈ ਹੈ, ਇੱਦਾਂ ਕਰਦਾ 200 ਹੋਰ ਲੈ ਲੈਣਾ, ਫਿਰ ਜਿੱਦਾਂ ਮੇਰੀ 80 ਦੀ ਐਵਰੇਜ ਹੋ ਜਾਊਗੀ, ਜਿੱਦਾਂ ਹੁਣ 80 ਗਿਆ ਤਾਂ ਮੈਂ 80 ਵੇਚ ਦੇਣੇ ਸਾਰੇ, ਮੈਂ 400 400 ਹੀ ਵੇਚ ਦੇਣਾ ਸ਼ੇਅਰ।
ਹੂੰ। ਹਾਂ ਹਾਂ।
ਉਹ ਦੋ ਤੁਸੀਂ 80 ਉਡੀਕਣਾ, ਮੁੜ ਕੇ 80 ਨਹੀਂ ਆਉਣਾ, ਉਹ 60, 65, 70 ਜਾ ਕੇ ਮੁੜ ਕੇ 40 ਰਹਿ ਜਾਣਾ, ਉਹ ਅਲਟੀਮੇਟਲੀ ਫਿਰ ਡੈੱਡ ਹੋ ਜਾਣੇ।
ਹੂੰ ਹੂੰ। ਹਾਂ।
ਮੈਂ ਇੱਥੇ ਤੁਹਾਨੂੰ ਇੱਕ ਨਹੀਂ ਸੈਂਕੜੇ ਐਗਜ਼ਾਮਪਲਾਂ ਦਿਖਾ ਸਕਦਾ ਇਸ ਮਾਰਕੀਟ ਦੇ ਵਿੱਚ, ਜਿਹੜੀਆਂ ਵੱਡੇ ਵੱਡੀਆਂ ਕੰਪਨੀਆਂ, ਬਿਜ਼ਨਸ ਹਾਊਸ, ਰਿਲਾਇੰਸ ਵਰਗਾ ਬਿਜ਼ਨਸ ਹਾਊਸ, ਅਨਿਲ ਅੰਬਾਨੀ ਦੇ ਸ਼ੇਅਰ 600 700 ਰੁਪਏ ਵਾਲਾ ਸ਼ੇਅਰ ਮੁੜ ਕੇ ਲੋਕੀ ਐਵਰੇਜ ਬਣਾਉਂਦੇ ਕਿ ਘੱਟ ਕੇ ਹੋਰ ਲੈ ਲਓ, ਲੈ ਲਓ, ਲੈ ਲਓ, ਮੁੜ ਕੇ 2 ਰੁਪਏ ਰਹਿ ਗਿਆ ਭਾ।
ਹੂੰ ਹੂੰ। ਜੀ। ਅੱਛਾ। ਹੂੰ।
ਯੈਸ Bank ਲੈ ਲਓ, 300 400 ਲੋਕਾਂ ਨੇ ਲੈਣਾ ਸ਼ੁਰੂ ਕੀਤਾ, ਮੁੜ ਕੇ 10 ਰੁਪਏ ਆ ਗਏ।
ਹਾਂ।
ਇਦਾਂ ਦੀਆਂ ਬਹੁਤ ਸਾਰੀਆਂ ਐਗਜ਼ਾਮਪਲਸ ਹੈਗੀਆਂ ਵੀ ਜਿੱਥੇ ਤੁਹਾਡੇ ਪੈਸੇ ਡੈੱਡ ਹੋ ਜਾਣੇ ਆ, ਇਦਾਂ ਦੀਆਂ ਵੀ ਨਿਕਲਣਗੀਆਂ ਐਗਜ਼ਾਮਪਲ।
ਹੂੰ। ਹਾਂ। ਜੀ।
ਫਿਰ ਉਹ ਵੀ ਹੋਣਗੀਆਂ ਜਿਹੜੀਆਂ ਮਲਟੀਪਲਾਈ ਹੋਣਗੀਆਂ, ਮੈਂ ਉਹਦੀ ਗੱਲ ਕਰਦਾ 100 ਤੋਂ ਜੇ ਸਮਝੋ 300 400 ਸ਼ੇਅਰ ਹੋਣਾ ਭਾ, ਲੇਕਿਨ ਕਦੀ ਉਹਨੇ ਸਿੱਧੀ ਰੇਖਾ 'ਚ 400 ਨਹੀਂ ਹੋਣਾ 100 ਤੋਂ।
ਜੀ। ਠੀਕ ਹੈ।
ਉਹਨੇ 100 ਤੋਂ 95 ਆਉਣਾ, 95 ਆ ਕੇ 120 25 ਜਾਣਾ, ਫਿਰ ਮੁੜ ਕੇ 90 95 ਆ ਜਾਣਾ। ਫਿਰ ਮਨ 'ਚ ਕੀ ਹੋਣਾ, ਯਾਰ ਮੈਂ 100 ਰੁਪਏ ਦੀ ਚੀਜ਼ ਲਈ ਸੀ, 125 ਗਿਆ, ਮੈਂ ਵੇਚਿਆ ਨਹੀਂ, 25 ਰੁਪਏ ਦਾ ਮੈਨੂੰ ਪ੍ਰੋਫਿਟ ਆਉਂਦਾ ਸੀ, ਹੁਣ 95 ਰਹਿ ਗਿਆ, ਉਲਟਾ ਲਾਸ ਹੋਣ ਲੱਗ ਪਿਆ।
ਠੀਕ ਹੈ। ਹੂੰ। ਹਾਂ।
ਮੈਂ ਉਹਦੀ ਗੱਲ ਕਰਨ ਲੱਗਾ ਜਿਹਨੇ ਮਲਟੀਪਲਾਈ ਹੋਣਾ, ਸਾਨੂੰ ਪਤਾ ਥੋੜ੍ਹੀ ਹੈ ਵੀ ਹੋਣਾ।
ਬਿਲਕੁਲ। ਹਾਂ।
ਮੈਂ ਤਾਂ ਜੇ ਉਹਦੀ ਐਗਜ਼ਾਮਪਲ ਲੈ ਕੇ ਚੱਲਦਾ, ਉਹਨੇ ਬਿਹੇਵੀਅਰ ਕਿੱਦਾਂ ਕਰਨਾ।
ਠੀਕ ਹੈ। ਹਾਂ
ਦੁਬਾਰਾ ਫਿਰ ਜਦੋਂ 120 22 ਤੇ ਜਾ ਕੇ ਫਿਰ ਉਹਨੇ ਅਟਕਣਾ ਸ਼ੁਰੂ ਹੋਣਾ, ਫਿਰ ਮਾਈਂਡ ਨੇ ਕੀ ਕਹਿਣਾ, ਯਾਰ ਪਿਛਲੀ ਵਾਰੀ 125 ਮੈਂ ਵੇਚਣੋਂ ਰਹਿ ਗਿਆ ਸੀ, ਇਹਨੂੰ ਮੈਂ ਹੁਣ ਵੇਚ ਲੈਣਾ ਤਾਂ ਮੈਂ ਨਾ 100 ਰੁਪਏ ਹੋਊਗਾ ਮੈਂ ਵਾਪਸ ਲੈ ਲੈਣਾ।
ਹਾਂ ਹਾਂ ਹਾਂ। ਕਢਾ ਗਏ। ਹਾਂ
ਤੁਸੀਂ 122 23 ਚ ਵੇਚਿਆ, ਉਹ ਮੁੜ ਕੇ ਘਟਣਾ ਸ਼ੁਰੂ ਹੋ ਗਿਆ, ਤੁਸੀਂ ਖੁਸ਼ ਹੋ ਜਾਣਾ, ਉਹ 120 118 117 ਆ ਗਿਆ, ਲੈ ਵੀ ਮੈਂ ਸਿਆਣਾ, ਪਹਿਲਾਂ 25 ਤੋਂ ਮੁੜਿਆ ਸੀ, ਮੈਂ 22 23 ਚ ਵੇਚ ਲਿਆ, ਹੁਣ 115 ਰੁਪਏ ਆ ਗਿਆ, ਮੈਂ 100 ਰੁਪਏ ਜਿੱਦਣ ਆਇਆ ਮੈਂ ਲੈ ਲੈਣਾ।
ਹਾਂ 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 ਹਾਂ
ਉਹ 115 ਆ ਕੇ ਸਿੱਧਾ 150 ਹੋ ਜਾਣਾ, ਉਹ ਤੁਹਾਡੇ ਹੱਥੋਂ ਨਿਕਲ ਜਾਣਾ।
ਹਾਂ। ਰਾਈਟ।
ਫਿਰ ਤੁਸੀਂ ਕਹਿਣਾ ਯਾਰ ਮੈਂ ਲਿਆ ਤਾਂ ਸੀਗਾ, ਵਧੀਆ ਆਈਟਮ ਵਧੀਆ ਲਈ ਸੀ, ਪਰ ਹੱਥੋਂ ਨਿਕਲ ਗਈ, ਇਹ ਮੈਂ ਜੇ ਦੁਬਾਰਾ ਵਾਪਸ ਆ ਗਿਆ ਨਾ 120 25 'ਚ ਹੀ ਆ ਗਿਆ ਜਿੱਥੇ ਮੈਂ ਵੇਚਿਆ, ਮੈਂ ਵਾਪਸ ਲੈ ਲੈਣਾ।
ਨਿਕਲ ਗਿਆ। ਹੁਣ 150 ਚ ਲਵਾਂ ਕਿ ਨਾ ਲਵਾਂ? ਹਾਂ ਹਾਂ
ਉਹ ਮੁੜ ਕੇ 45 40 38 37 35 ਆਉਣਾ, 35 ਆ ਕੇ ਸਿੱਧਾ 200, ਉਹ ਫਿਰ ਮੁੜ ਕੇ ਹੱਥੋਂ ਨਿਕਲ ਗਿਆ।
ਹਾਂ। ਫੇਰ ਉਹ ਨਿਕਲ ਗਿਆ। ਪੇਸ਼ੈਂਸ।
ਸ਼ੇਅਰ 100 ਦਾ 300 ਹੋ ਗਿਆ, ਲੇਕਿਨ ਤੁਹਾਡੇ ਕੋਲ ਹੈ ਨਹੀਂ।
ਹੂੰ ਹੂੰ।
ਇੱਕ ਤਾਂ ਇਹ ਤਰੀਕਾ ਹੋ ਗਿਆ। ਮੈਂ ਇਹ ਵੀ ਮੰਨ ਲਿਆ ਜੇ ਡੈੱਡ ਆਈਟਮਾਂ ਵੀ ਤੁਹਾਡੇ ਕੋਲ ਪਈਆਂ ਨਾ, ਮੈਂ ਇਹ ਵੀ ਮੰਨ ਕੇ ਚੱਲਿਆ ਵੀ ਤੁਸੀਂ ਵੇਚੇ ਹੀ ਨਹੀਂ, ਤੁਸੀਂ ਉਹ ਰੱਖਿਆ 100 ਵਾਲਾ 500 ਤੱਕ ਸਾਂਭ ਲਿਆ, ਵਿੱਚ ਅਪ ਡਾਊਨ ਤੁਸੀਂ ਜੋ ਫਲਕਚੁਏਸ਼ਨ ਵੋਲੈਟਿਲਿਟੀ ਤੁਸੀਂ ਉਹ ਵੀ ਸਹਾਰ ਲਈ, ਲੇਕਿਨ ਤੁਹਾਡੇ ਕੋਲ ਸ਼ੇਅਰ ਕਿੰਨੇ ਆ?
ਠੀਕ ਹੈ। ਹਾਂ। ਜੀ। ਠੀਕ ਹੈ। ਹਾਂ। ਹੂੰ ਹੂੰ ਹੂੰ
ਸ਼ੇਅਰ ਤਾਂ ਤੁਹਾਡੇ ਕੋਲ 200 ਆ ਜਾਂ 100 ਸ਼ੇਅਰ ਲਿਆ ਹੋਇਆ।
ਹੂੰ। ਹਾਂ।
ਤੇ ਪੈਸੇ ਪ੍ਰੋਫਿਟ ਤੁਹਾਨੂੰ ਕਿੰਨਾ ਆਇਆ? 20,000 ਦਾ, 30,000 ਦਾ, 40,000 ਦਾ। ਉਹਦੇ ਨਾਲ ਕੀ ਬਣਨਾ?
ਕੁਛ ਨਹੀਂ।
ਤੁਹਾਡੇ ਲਾਈਫ ਸਟਾਈਲ 'ਚ ਕੋਈ ਚੇਂਜ ਨਹੀਂ ਆਣੀ। ਸਿਰਫ ਤੁਹਾਡੇ ਮਨ ਨੂੰ ਇੱਕ ਤਸੱਲੀ ਹੋ ਜਾਣੀ ਵੀ ਮੈਂ 100 ਦੀ ਚੀਜ਼ ਲਈ ਸੀ, ਦੇਖੋ 400 ਹੋ ਗਈ। ਪਰ ਤੁਹਾਡੀ ਵੈਲਥ ਨਹੀਂ ਕ੍ਰੀਏਟ ਹੋਣੀ। ਇਹਦੇ ਨਾਲ ਵੈਲਥ ਨਹੀਂ ਕ੍ਰੀਏਟ ਹੋਣੀ।
Time pass ਹੋ ਸਕਦਾ ਬਸ।
ਇੱਕ ਟਾਈਮ ਪਾਸ ਹੋ ਗਿਆ, ਸੈਟੀਸਫੈਕਸ਼ਨ ਹੋਣੀ ਵੀ ਮੈਂ ਦੇਖੋ ਜੀ, ਉਹਨੇ ਫਿਰ ਉਸੇ ਜਿਹੜੀ 100 ਦੀ ਚੀਜ਼ ਲਈ 40 ਰਹਿ ਗਈ, 20 ਰਹਿ ਗਈ, ਉਹਦਾ ਗੌਣ ਗਾਣ ਨਹੀਂ ਕਰਨਾ। ਜਿਹੜੀ 100 ਦੀ 300 ਹੋਈ, ਉਹ ਦਿਖਾਣਾ, ਦੇਖੋ ਮੈਂ 100 ਦੀ ਲਈ ਸੀ, ਆ 300 ਰੁਪਏ ਭਾਅ ਚੱਲਦਾ ਪਿਆ। ਪਰ ਭਾਈ ਤੁਹਾਡੇ ਕੋਲ ਸ਼ੇਅਰ ਹੀ 100 ਹੋਇਆ ਤੇ ਤੁਹਾਨੂੰ ਪ੍ਰੋਫਿਟ ਤਾਂ 20,000 ਦਾ ਹੋਇਆ, ਤੇ 20,000 ਨਾਲ ਤੁਸੀਂ ਕੀ ਕਰ ਲੈਣਾ?
ਉਹਦਾ
ਤੁਹਾਡੀ ਲਾਈਫ ਸਟਾਈਲ ਤਾਂ ਨਹੀਂ ਚੇਂਜ ਹੋ ਗਿਆ, ਤੁਸੀਂ ਬੱਚਿਆਂ ਦੀ ਫੀਸ ਤਾਂ ਨਹੀਂ ਹੋਣੀ, ਤੁਹਾਡੀ ਰਿਟਾਇਰਮੈਂਟ ਤਾਂ ਨਹੀਂ ਬਣਨੀ। ਵੱਡੀ ਵੈਲਥ ਕ੍ਰੀਏਟ ਹੋਣੀ ਹੈ Mutual Fund ਦੇ ਨਾਲ।
ਠੀਕ ਹੈ।
ਜਿਹੜਾ ਤੀਜਾ ਤਰੀਕਾ ਹੈ।
ਠੀਕ ਹੈ।
ਮੇਰਾ ਉੱਤੇ ਰਿਸਰਚ ਕਿੰਨੀ ਕਰਨੀ ਪਈ ਤੁਹਾਨੂੰ ਸ਼ੇਅਰ 'ਚ? Mutual Fund 'ਚ ਕੋਈ ਰਿਸਰਚ ਸਿੰਪਲ ਬਹੁਤਾ ਲੰਬਾ ਚੌੜਾ ਨਹੀਂ ਕਰਨ ਦੀ ਲੋੜ।
ਠੀਕ ਹੈ।
ਸਹੀ ਮਾਇਨੇ 'ਚ ਜਿਹੜੀ ਵੈਲਥ ਬਣਨੀ ਆ, ਉਹ ਥਰੂ Mutual Fund ਹੀ ਬਣਨੀ ਆ, ਕੰਸਿਸਟੈਂਸੀ ਨਾਲ ਤੇ ਲੰਬਾ ਟਾਈਮ ਪਾ ਕੇ।
ਠੀਕ ਹੈ। ਠੀਕ ਹੈ।
ਸਭ ਤੋਂ ਬੈਸਟ ਤਰੀਕਾ ਤਾਂ Mutual Fund ਹੀ ਹੈ।